ਮੈਂ ਕਿਸਾਨ ਭਰਾਵਾਂ ਨੂੰ ਪੁ- ਪੁੱਛਣਾ ਚਾਹਣਾ, ਤੁਹਾਡੇ ਇੱਥੇ ਟਿਊਬਵੈਲ ਕਨੈਕਸ਼ਨ ਸਾਰਿਆਂ ਨੇ, ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਾ? ਮੈਂ ਤੁਹਾਨੂੰ ਇੰਨਾ ਕਹਿਣਾ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ, ਸਾਢੇ ਤੇਰਾਂ ਲੱਖ ਅਕਾਲੀ ਦਲ ਨੇ ਦਿੱਤੇ ਆ। ਪਰ ਮੈਂ ਹੁਣ ਕਹਿਣਾ ਚਾਹਣਾ, ਜਿਹੜੇ ਮੇਰੇ ਵੀਰਾਂ ਕੋਲੇ ਟਿਊਬਵੈਲ ਕਨੈਕਸ਼ਨ ਨਹੀਂ ਹੈ, ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਡੇਢ ਸਾਲ ਰਹਿ ਗਿਆ, ਪਹਿਲੇ ਹੀ ਹਫਤੇ ਸਾਰਿਆਂ ਨੂੰ ਟਿਊਬਵੈਲ ਕਨੈਕਸ਼ਨ ਦੇ ਦਾਂਗੇ। ਜਿਸ ਦਿਨ ਸਰਕਾਰ ਚਾਲੂ ਹੋ ਗਈ, ਉਸੇ ਦਿਨ ਤੋਂ ਫਿਰ ਤੋਂ ਆਟਾ ਦਾਲ ਸਕੀਮ ਸ਼ੁਰੂ ਹੋਊਗੀ, ਫਿਰ ਤੋਂ ਸ਼ਗਨ ਮਿਲਣੇ ਸ਼ੁਰੂ ਹੋਣਗੇ, ਫਿਰ ਤੋਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਣਗੇ ਪੜ੍ਹਨ ਵਾਸਤੇ। ਤੇ ਵੱਡੀ ਗੱਲ ਕਰਦਾ, ਵੱਡੇ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਛੇ ਸੌ ਕਰੋੜ ਰੁਪਏ ਲਾਉਂਦੇ ਸੀ, ਕਾਲਜਾਂ ਵਿੱਚ ਪੜ੍ਹਾਈ ਮੁਫਤ ਸੀ। ਐਸਸੀ ਬੱਚਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਡੇਢ ਸਾਲ ਰਹਿ ਗਿਆ, ਉਹਦੇ ਬਾਅਦ ਸਰਕਾਰ ਆਉਣ ਤੇ ਸਾਰੇ ਬੱਚਿਆਂ ਦੀ ਕੋਈ ਵੀ ਕਾਲਜ ਹੋਏ ਪੜ੍ਹਾਈ ਮੁਫਤ ਹੋਊਗੀ। ਜਿਵੇਂ ਬਾਪੂ ਬਾਦਲ ਮੈਡੀਕਲ ਕਾਰਡ ਦਿੰਦੇ ਸੀ, ਜਿਹਦੇ ਨਾਲ ਤੁਸੀਂ ਪੰਜ ਸੱਤ ਲੱਖ ਦਾ ਇਲਾਜ ਕਿਤੇ ਮਰਜ਼ੀ ਹਸਪਤਾਲ ਕਰਾ ਸਕਦੇ ਸੀ, ਤੇ ਉਹ ਬੰਦ ਕਰ ਦਿੱਤਾ, ਉਹ ਫਿਰ ਤੋਂ ਚਾਲੂ ਹੋਊਗਾ। ਫਿਰ ਤੋਂ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਹੋਣਗੇ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਸਰਪੰਚ ਵੀ ਬਣੇ ਆ, ਕੁਝ ਵੀ ਬਣੇ ਆ, ਇਹਨਾਂ ਤੋਂ ਦੁਆਨੀ ਨਹੀਂ ਲੈਣੀ। ਡੇਢ ਸਾਲ ਬਾਅਦ ਚਾਅ ਪੂਰੇ ਕਰ ਦੂੰਗਾ, ਚਾਅ ਪੂਰੇ ਕਰ ਦੂੰਗਾ। ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ। ਆ ਜਿਹੜੇ ਮਾੜੇ ਲੀਡਰ ਹੈ, ਇਹਨਾਂ ਦੀ ਨੀਅਤ ਦੀ ਕਮੀ ਹੈ। ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ, ਅਸੀਂ ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ, ਵੱਡੀਆਂ ਸੜਕਾਂ ਬਣਾਤੀਆਂ। ਅਸੀਂ ਇੱਕ ਗੱਲ ਦੱਸਿਓ, ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ? ਜੇ ਮੈਂ ਯਾਦ ਕਰੋ, ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਆ ਥਰਮਲ ਪਲਾਂਟ ਬਣਾ ਕੇ ਆਮੋ ਆਮ ਕਰਤੀ ਕਿ ਨਹੀਂ? ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ ਚਾਰ ਤੇ ਛੇ ਲੇਨੀਆਂ ਸੜਕਾਂ ਨਾਲ ਜੋੜ ਦੂੰਗਾ, ਜੋੜਤਿਆਂ ਕਿ ਨਹੀਂ? ਅਸੀਂ ਤੁਹਾਨੂੰ ਕਿਹਾ ਸੀ ਕਿ ਤੁਹਾਡੀ ਜਿਹੜੀ ਆ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ, ਤੇ ਪਹਿਲੇ ਦਿਨ ਹੀ ਲਾਗੂ ਕੀਤੀਆਂ, ਇਹਨਾਂ ਵਾਂਗੂ ਲਾਰੇ ਨਹੀਂ ਪਾਏ। ਤੁਸੀਂ ਦੇਖ ਲਓ, ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ, ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਅਕਾਲੀ ਦਲ ਨੇ ਸਜਾਏ।
ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ, ਬਾਪੂ ਬਾਦਲ ਆਪ ਜਾਂਦੇ ਸੀ। ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ੍ਹ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮੇਵਾਰੀ ਹੈ। ਯਾਰ ਆਪਣੇ ਬਜ਼ੁਰਗਾਂ ਨੂੰ ਪੁੱਛੋ, ਜਿਹੜੇ ਨੌਜਵਾਨ ਬੱਚੇ ਐ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਤਾ ਨੂੰ ਪੁੱਛੋ। ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ, ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ, ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਉਹ ਸਪਿਰਿਟ ਵਾਪਸ ਲੈ ਕੇ ਆਓ। ਜੇ ਬਚਣਾ ਪੰਜਾਬ ਨੇ ਬਚਣਾ, ਉਹ ਸਪਿਰਿਟ ਲੈ ਕੇ ਆਓ। ਕਾਂਗਰਸੀਆਂ ਦਾ ਘਰ ਨਹੀਂ ਹੈ, ਉਹਨਾਂ ਨੂੰ ਹੁਕਮ ਆਉਂਦੇ ਆ ਦਿੱਲੀੋਂ। ਬੀਜੇਪੀ ਦਾ ਘਰ ਨਹੀਂ ਹੈ। ਪਿਛਲੇ ਚਾਲੀ ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ ਤੁਹਾਡੀ ਆਪਣੀ ਪਾਰਟੀ ਨੇ ਬਣਾਇਆ, ਕਿਉਂਕਿ ਸਾਡਾ ਆ ਘਰ ਹੈ। ਬਦਲ ਕੇ ਲਿਆਂਦਾ ਜਾਊਗਾ ਕਿ ਪੰਜਾਬ ਸਰਕਾਰ ਦੀਆਂ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਆ, ਇੱਕ ਵੀ ਨੌਕਰੀ ਕਿਸੇ ਬਾਹਰ ਨਹੀਂ ਹੈ। ਦੂਜੀ ਗੱਲ, ਆਪਣੇ ਪੰਜਾਬ ਦੇ ਲੋਕ ਜੇ ਹਿਮਾਚਲ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ, ਰਾਜਸਥਾਨ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ, ਉੱਤਰਾਂਚਲ 'ਚ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ। ਇੱਕ ਦੇਸ਼ ਵਿੱਚ ਦੋ ਕਾਨੂੰਨ, ਫਿਰ ਆਪਾਂ ਕਿਉਂ ਦਈਏ ਜ਼ਮੀਨ ਆਪਾਂ ਉਹਨਾਂ ਨੂੰ? ਆ ਜ਼ਮੀਨ ਪੰਜਾਬ ਦੀ ਖੇਤੀ ਵਾਸਤੇ ਇਕੱਲੇ ਪੰਜਾਬੀਆਂ ਦੀ ਹੈ, ਆਪਣੀ ਹੈ, ਇਹਨਾਂ ਨੂੰ ਨਹੀਂ ਇੱਥੇ ਵੰਡ ਦੇਣਾ। ਆ ਤੁਹਾਡੀ ਦੂਜਾ ਵਾਅਦਾ ਕਰਦਾ। ਤੀਜੀ ਗੱਲ, ਜਿੰਨੀ ਵੀ ਇੰਡਸਟਰੀ ਲੈ ਕੇ ਆਵਾਂਗੇ, ਇੰਡਸਟਰੀ ਦੇ ਬਗੈਰ ਆਪਣਾ ਗੁਜ਼ਾਰਾ ਨਹੀਂ। ਇੰਡਸਟਰੀ ਲਿਆਉਣ ਵਾਸਤੇ ਤੁਹਾਨੂੰ ਇਨਸੈਂਟਿਵ ਦੇਣੇ ਪੈਂਦੇ ਆ, ਇਨਸੈਂਟਿਵ ਰੱਜ ਕੇ ਦੇਵਾਂਗੇ, ਪਰ ਕੰਡੀਸ਼ਨ ਲਾਵਾਂਗੇ ਕਿ ਘੱਟ ਤੋਂ ਘੱਟ ਅੱਸੀ ਪਰਸੈਂਟ ਕੋਈ ਵੀ ਪ੍ਰਾਈਵੇਟ ਸੈਕਟਰ ਇੱਥੇ ਆਊਗਾ ਜਿਹੜਾ ਇਨਸੈਂਟਿਵ ਲਊਗਾ, ਅੱਸੀ ਪਰਸੈਂਟ ਨੌਕਰੀਆਂ ਆਪਣੇ ਪੰਜਾਬ ਦੇ ਮੁੰਡਿਆਂ ਨੂੰ ਮਿਲਣੀਆਂ ਚਾਹੀਦੀਆਂ।